ਕਹਾਣੀਆਂ ਸੁਣਿਆ ਕਰਦੇ ਸੀ ਕਿ ਸਰਵਣ ਪੁੱਤ, ਮਾਪਿਆਂ ਦਾ ਸਰਵਣ ਪੁੱਤ ਸੀ ਇੱਕ, ਜਿਹੜਾ ਉਹਨਾਂ ਦੇ ਦੁਖੀ ਸਮੇਂ 'ਚ ਉਹਨਾਂ ਦੀਆਂ ਇੱਛਾਵਾਂ ਨੂੰ ਪੂਰਾ ਕਰਦਾ ਸੀ। ਲੇਕਿਨ ਅੱਜ ਅੱਜ ਜਿਹੜੀ ਪੰਜਾਬ ਤੇ ਭੀੜ ਪਈ ਹੈ, ਲੋਕਾਂ ਦੇ ਘਰਾਂ ਦੇ ਢਹਿ ਢੇਰੀ ਹੋ ਜਾਣਾ, ਮਕਾਨਾਂ ਦਾ ਢਹਿ ਢੇਰੀ ਹੋ ਜਾਣਾ, ਪਸ਼ੂ ਡੰਗਰ ਜਿਹੜੇ ਉਹਨਾਂ ਦਾ ਪਾਣੀ ਦੇ ਵਹਾਅ 'ਚ ਰੁੜ ਜਾਣਾ, ਮਤਲਬ ਤਹਿਸ ਨਹਿਸ ਜ਼ਿੰਦਗੀਆਂ ਜਿਹੜੀਆਂ ਉਹ ਬਰਬਾਦ। ਇਸ ਦੁਖੀ ਪੰਜਾਬ ਦੁਖੀ ਪੰਜਾਬ ਦਾਸਤਾਨ 'ਚ ਇੱਕ ਸਰਵਣ ਪੁੱਤ ਬਣ ਕੇ ਵਿਚਰਿਆ ਸਾਡਾ ਵੀਰ ਗੁਰਨਾਮ ਸਿੰਘ ਗਾਮਾ ਸਿੱਧੂ, ਨੈਸ਼ਨਲ ਅਵਾਰਡੀ, ਜਿਨ੍ਹਾਂ ਨੇ ਆਪਣੇ ਵੀਰਾਂ ਨੂੰ, ਆਪਣੇ ਦੋਸਤਾਂ ਨੂੰ ਇਕੱਠਾ ਕਰਕੇ ਜਿਹੜੀ ਪੰਜਾਬ 'ਚ ਹੜ੍ਹ ਪੀੜਤਾਂ ਦੀ ਸੇਵਾ ਕਰਨ ਲਈ ਇੱਕ ਹੋੜ ਲੱਗੀ ਹੋਈ ਸੀ, ਉਹਦੇ ਜਿਹੜੇ ਨੁਕਸਾਨ ਦੇਖੇ, ਅਸਲੀ ਜਿਹੜੇ ਨੁਕਸਾਨਦਾਇਕ ਲੋਕ ਸੀ, ਪੀੜਤ ਲੋਕ ਸੀ, ਉਹ ਵਾਂਝੇ ਰਹਿ ਜਾਂਦੇ ਸੀ ਤੇ ਲੋਕ ਲੁਟੇਰੇ ਵਾਲੇ ਬਹੁਤ ਲੋਕ ਚਿੰਬੜੇ ਹੋਏ ਸੀ, ਜਿਹਦਾ ਮੈਸੇਜ ਬੜਾ ਗਲਤ ਜਾ ਰਿਹਾ ਸੀ। ਤੇ ਫਿਰ ਇਸ ਵੀਰ ਨੇ ਆਪਣੇ ਜਿੰਨੇ ਵੀ ਆਪਣੇ ਸਾਥੀ ਸੀ ਉਹਨਾਂ ਨਾਲ ਗੱਲਬਾਤ ਕਰਕੇ ਸਹੀ ਚੋਣ, ਸਹੀ ਲੋਕਾਂ ਦੀ ਮਦਦ ਲਈ ਇੱਕ ਹੰਬਲਾ ਮਾਰਿਆ। ਹੰਬਲਾ ਹੀ ਨਹੀਂ ਮਾਰਿਆ, ਇੱਕ ਹੰਬਲਾ ਫਾਊਂਡੇਸ਼ਨ ਵੀ ਖੜੀ ਕਰ ਦਿੱਤੀ, ਜਿਸ ਨੇ ਗੱਟੀਆਂ ਖਾਸ ਤੌਰ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਹਿੰਦ ਪਾਕ ਸਰਹੱਦ ਦਾ ਇਲਾਕਾ, ਜਿਹੜਾ ਸਾਲਾਂ ਬੱਧੀ ਸਮੇਂ ਤੋਂ ਆਜ਼ਾਦੀ ਤੋਂ ਬਾਅਦ ਖਾਸ ਤੌਰ ਤੇ ਗੱਲ ਕਰੀਏ ਤਾਂ ਸਰਕਾਰਾਂ ਦੀ ਬੇਇਨਸਾਫੀ, ਨਜ਼ਰਅੰਦਾਜ਼ੀ ਦਾ ਸ਼ਿਕਾਰ ਸੀ ਤੇ ਬਾਰ-ਬਾਰ ਉਹਨੂੰ ਹੜ੍ਹਾਂ ਦੀ, ਕਦੇ ਜੰਗਾਂ ਦੀ ਮਾਰ ਪੈਂਦੀ ਸੀ। ਉਹ ਇਲਾਕਾ ਇਹਨਾਂ ਵੀਰਾਂ ਨੇ ਚੁਣਿਆ, ਉਹਨਾਂ ਲੋਕਾਂ ਦੀ ਬਾਂਹ ਫੜੀ ਜਿਨ੍ਹਾਂ ਦੀ ਕਦੇ ਸਰਕਾਰਾਂ ਵੀ ਨਹੀਂ ਫੜ ਸਕੀਆਂ, ਜਿਨ੍ਹਾਂ ਨੂੰ ਅਸਲੀ ਲੋੜ ਸੀ ਮਦਦ ਦੀ। ਤੇ ਆਪਾਂ ਇਸ ਵੀਰ ਦਾ ਧੰਨਵਾਦ ਕਰਦੇ ਹਾਂ, ਨਾਲੇ ਗੱਲਬਾਤ ਕਰਾਂਗੇ ਕੀ ਹਾਲਾਤ ਹੈਗੇ ਆ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੁਖੀ ਸਮੇਂ ਤੇ ਪੰਜਾਬ ਤੇ ਭੀੜ ਪੈਣ ਤੇ ਪੰਜਾਬੀਆਂ ਦੇ ਨਾਲ ਖੜੇ।
ਨਹੀਂ, ਸ਼ੁਕਰੀਆ ਤੁਹਾਡਾ ਵੀ, ਸਾਰੇ ਆਪਣੇ ਭਰਾਵਾਂ ਦਾ ਹੀ ਆ, ਸਾਰੇ ਫਿਰੋਜ਼ਪੁਰੀਆਂ ਦਾ ਧੰਨਵਾਦ ਆ। ਖਾਸ ਕਰਕੇ ਮੈਂ ਧੰਨਵਾਦ ਸਾਡੇ ਭਾਜੀ ਨੇ ਡਾਕਟਰ ਸਰਜੀਤ ਸਿੰਘ ਸਿੱਧੂ, ਉਹ ਤੇ ਜਗਦੀਪ ਵੜਿੰਗ ਮੇਰਾ ਵੀਰ, ਤਰਲੋਚਨ ਸਾਡਾ ਵੀਰ ਮੁਸਾਫਰ ਔਰ ਪੀਕੇ। ਇੱਕ ਦਿਨ ਇੱਥੇ ਸਾਡੀ ਸੋਚ ਕਿੱਦਣ ਬਣਦੀ ਹੈ, ਹਾਂ ਹਾਂ ਬਿਲਕੁਲ।
ਮਤਲਬ ਤੁਹਾਡੇ ਇਹ ਇਹ ਤੁਹਾਡੇ ਸਾਥੀ ਜਿਹੜੇ ਤੁਹਾਡੀ ਪਹਿਲੀ ਆਵਾਜ਼ ਤੇ ਇਕੱਠੇ ਹੋਏ, ਫਿਰ ਫਿਰ ਇਹ ਵਿੱਚ
ਨਹੀਂ ਨਹੀਂ, ਮੈਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਤੋਰ ਲਿਆ ਸਗੋਂ ਕਿ ਉਹ ਜਦੋਂ ਇੱਕ ਦਿਨ ਆਏ ਇੱਥੇ, ਕਹਿੰਦੇ ਯਾਰ ਰਾਸ਼ਨ ਤਾਂ ਬਹੁਤ ਆ ਰਿਹਾ ਭਾਜੀ ਹੋਰੀ ਸਾਰੇ, ਤੇ ਆਪਾਂ ਕੀ ਕਰੀਏ?
ਅੱਛਾ।
ਅਸੀਂ ਸਾਰਿਆਂ ਨੇ ਸਲਾਹ ਬਣਾਈ ਵੀ ਆਪਾਂ ਫਿਰ ਪੁਨਰਵਾਸ ਲਿਆਈਏ, ਹੈ ਨਾ, ਮੁੜ ਵਸੇਬਾ। ਤੇ ਅਸੀਂ ਸਾਰਿਆਂ ਨੇ ਪੰਜਾਂ ਜਣਿਆਂ ਨੇ ਸਲਾਹ ਕੀਤੀ ਪੂਰੀ। ਡਾਕਟਰ ਸਰਜੀਤ ਸਿੰਘ ਹੋਰੀ ਸਾਡੇ ਅੱਗੇ ਲੱਗੇ, ਜਗਦੀਪ ਵੜਿੰਗ ਸਾਡਾ ਵੀਰਾ, ਤਰਲੋਚਨ, ਪੀਕੇ, ਸਾਰੇ ਵੀਰ, ਸਾਰਿਆਂ ਨੇ ਅਸੀਂ ਰਾਏ ਬਣਾ ਕੇ ਫਿਰ ਹੰਬਲਾ ਫਾਊਂਡੇਸ਼ਨ ਜਿਹੜਾ ਨਾਂ ਹੁਣੇ ਤਾਜ਼ਾ ਹੀ ਰੱਖ ਕੇ ਫਿਰ ਸਾਰੇ ਕਲਾਕਾਰ ਵੀਰ ਜਿਹੜੇ ਨਾਲ ਜੋੜੇ। ਉਹਦੇ ਨਾਲ ਫਿਰ ਨੀਰੂ ਬਾਜਵਾ ਹੋਰਾਂ ਦੀ ਪੂਰੀ ਟੀਮ ਸਾਡੇ ਨਾਲ ਜੁੜੀ। ਸ ਉਹਨਾਂ ਦੇ ਕੋ ਪ੍ਰੋਡਿਊਸਰ ਜਿਹੜੇ ਆ ਸੰਤੋਸ਼ ਥਿੱਟੇ, ਉਹ ਸਪੈਸ਼ਲ ਸਰਵੇ ਵੀ ਕਰਕੇ ਗਏ ਵੀ ਕੀ ਲੋੜਾਂ ਹੈਗੀਆਂ, ਹਨਾ। ਇੰਦਰਜੀਤ ਨਿੱਕੂ ਵੀਰ ਆਇਆ ਇੱਥੇ, ਨਛੱਤਰ ਗਿੱਲ ਭਾਜੀ ਹੋਰੀ ਆਏ, ਹਰਿੰਦਰ ਭਾਜੀ ਅੱਜ ਆਏ, ਹਰਿੰਦਰ ਸੰਧੂ ਸਾਹਿਬ ਹੋਰੀ, ਬਾਹਰ ਵਿਦੇਸ਼ਾਂ 'ਚ ਬੈਠੇ ਸਾਡੇ ਵੀਰ ਹੋਰ, ਰਾਣਾ ਰਣਬੀਰ ਹੋਰਾਂ ਨੇ ਸਪੈਸ਼ਲ ਸਾਨੂੰ ਸਪੋਰਟ ਕੀਤੀ ਆ। ਜੋ ਵੀ ਅਸੀਂ ਕਹਿ ਰਹੇ ਹਾਂ ਕਿਸੇ ਕਲਾਕਾਰ ਭਰਾ ਨੂੰ, ਕਿਉਂਕਿ ਅਸੀਂ ਜਿਹੜੀ ਸੰਸਥਾ ਬਣਾਈ ਸੀ ਪਿਓਰਲੀ ਆਰਟਿਸਟਾਂ ਔਰ ਐਨ ਆਰ ਆਈ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਨਾਲ ਬਣਾਈ ਕਿ ਇੱਕ ਆਰਟਿਸਟਾਂ ਵੱਲੋਂ ਇੱਕ ਸੰਸਥਾ ਹੋਏ, ਜਿਨ੍ਹਾਂ ਵੱਲੋਂ ਵਿੱਤੀ ਸਹਾਇਤਾ ਆਉਂਦੀ ਹੈ ਉਹਦਾ ਸਹੀ ਉਪਯੋਗ ਹੋ ਸਕੇ।
ਕਿ ਮੈਂ ਕੋਈ ਕਿਸੇ ਨੂੰ ਸਹਾਇਤਾ ਦੇ ਰਿਹਾ ਤੇ ਦਾਨ ਲਈ ਦੇ ਰਿਹਾ, ਉਹਦਾ ਦੁਰਉਪਯੋਗ ਨਾ ਹੋਵੇ। ਤੇ ਉਹ ਮੱਦੇਨਜ਼ਰ ਉਹ ਸੋਚ ਨੂੰ ਰੱਖ ਕੇ ਅਸੀਂ ਇੱਕ ਹੰਬਲਾ ਫਾਊਂਡੇਸ਼ਨ ਬਣਾਈ, ਜਿਹਦੇ ਵਿੱਚ ਸਾਰੇ ਵਧੀਆ ਭਰਾ ਨੇ ਔਰ ਉਸਾਰੂ ਸੋਚ ਦੇ ਮਾਲਕ ਨੇ, ਸੇਵਾ ਭਾਵਨਾ ਦਾ ਉਹਨਾਂ ਦਾ।
ਹਾਂ ਬਿਲਕੁਲ ਸਿੱਧੂ ਸਾਹਿਬ, ਗੱਲ ਸੇਵਾ ਭਾਵਨਾ ਦੀ ਬਿਲਕੁਲ ਜ਼ਰੂਰੀ ਹੈ, ਤਾਂ ਹੀ ਅਸੀਂ ਜਿਹੜਾ ਹੈਗਾ ਉਹ ਕਿਸੇ ਮੁਕਾਮ ਤੇ ਨੇਪਰੇ ਚੜ੍ਹ ਸਕਦੇ ਹਾਂ। ਗੱਲ ਇਹ ਆ ਵੀ ਤੁਸੀਂ ਪੱਤਰਕਾਰਤਾ ਦੇ ਖੇਤਰ 'ਚ ਵੀ ਵੱਡੀਆਂ ਜ਼ਿੰਮੇਵਾਰੀਆਂ, ਸਮਾਜ ਸੇਵਾ ਦੇ ਖੇਤਰ 'ਚ ਵੀ, ਆਪਣੇ ਲੇਖਕ ਨਹੀਂ, ਫਿਲਮੀ ਅਦਾਕਾਰ, ਮਤਲਬ ਹਰ ਖੇਤਰ ਤੁਹਾਡੀ ਜ਼ਿੰਦਗੀ ਦੇ ਰੁਝੇਵੇਂ ਬੜੇ ਸੀ। ਤੁਹਾਡੇ ਕੋਲ ਤਾਂ ਇੱਕ ਮਿੰਟ ਦਾ ਅਸੀਂ ਵੇਖਿਆ ਸਮਾਂ ਨਹੀਂ ਸੀ ਹੁੰਦਾ। ਹੁਣ ਪਿਛਲੇ ਵੀਹ ਪੱਚੀ ਦਿਨ ਤੋਂ ਤੁਸੀਂ ਪੂਰੀ ਤਰ੍ਹਾਂ ਇਹਨਾਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਇਹ ਸਭ ਕਿਵੇਂ?
ਆ ਨਹੀਂ, ਇੱਦਾਂ ਨਹੀਂ ਕੋ ਉਹ ਮੈਂ ਮੇਰੀ ਮੈਨੂੰ ਲੱਗਦਾ ਕਿ ਮੇਰੀ ਕੈਂਪ ਮੈਂ ਗਿਣਨਾ ਨਾ, ਕੈਂਪ ਮੇਰੇ ਮੈਂ ਇੱਕ ਦਿਨ ਗਿਰੇ, ਸਾਢੇ ਚਾਰ ਸਾਲ ਮੇਰੀ ਕੈਂਪਾਂ ਦੀ ਜ਼ਿੰਦਗੀ ਆ, ਮੈਂ ਕੈਂਪਾਂ 'ਚ ਰਿਹਾ। ਮੈਂ ਇੱਕ ਦਿਨ ਉਹਨਾਂ ਨੂੰ ਟੋਟਲ ਕਰ ਰਿਹਾ ਸੀ, ਉਨਾਸੀ ਦੇ ਕਰੀਬ ਮੇਰੇ ਕੈਂਪ ਬਣਦੇ ਆ, ਤੇ ਮੈਂ ਉਹਨਾਂ ਨੂੰ ਕਾਊਂਟ ਕਰ ਰਿਹਾ ਸੀ, ਇੱਕੀ ਦਿਨ ਦਾ ਬਣਦਾ, ਕੋਈ ਦਸ ਦਿਨ ਦਾ, ਕੋਈ ਕਿੰਨੇ ਦਿਨ ਦਾ ਕੈਂਪ, ਤੇ ਉਹਨਾਂ ਨੂੰ ਮੈਂ ਕਾਊਂਟ ਕਰ ਰਿਹਾ ਸੀ, ਸਾਢੇ ਚਾਰ ਸਾਲ ਮੈਂ ਕੈਂਪਾਂ 'ਚ ਰਿਹਾ।
ਓਕੇ।
ਭਾਰਤ ਦੇ ਕੋਨੇ-ਕੋਨੇ ਵਿੱਚ ਲਾਏ, ਉਹਦੇ ਵਿੱਚ ਵਰਕ ਕੈਂਪ ਵੀ ਸੀਗੇ, ਐਨ ਐਸ ਐਸ ਕੈਂਪ ਵੀ ਸੀਗੇ, ਰਾਸ਼ਟਰੀ ਏਕਤਾ ਕੈਂਪ ਵੀ ਸੀਗੇ, ਬਹੁਤ ਸਾਰੇ ਕੈਂਪ ਲਾਏ। ਤੇ ਮੈਨੂੰ ਲੱਗਦਾ ਕਿ ਉਹ ਸੋਚ ਮੇਰੇ ਨਾਲ ਨਾਲ ਹੀ ਤੁਰੀ ਆਉਂਦੀ। ਤੇ ਵੱਡੀ ਗੱਲ ਹੈ ਕਿ ਮੈਨੂੰ ਘਰੋਂ ਬਹੁਤ ਸਹਿਯੋਗ ਮਿਲਦਾ, ਮੈਨੂੰ ਕਿਸੇ ਨੇ ਕਦੀ ਟੋਕਿਆ ਨਹੀਂ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ।
ਹੂੰ
ਹਾਂ, ਜਦੋਂ ਘਰੋਂ ਬੰਦਾ ਹਾਰ ਜਾਂਦਾ ਨਾ, ਉਦੋਂ ਬਾਹਰੋਂ ਜਿੱਤ ਜਿਹੜੀ ਆ ਉਹ ਐਵੇਂ ਮਾਇਨੇ ਨਹੀਂ ਰੱਖਦੀ।
ਨਹੀਂ ਰੱਖਦੀ, ਬਿਲਕੁਲ।
ਤੇ ਘਰਦਿਆਂ ਨੇ ਵੀ ਕਦੀ ਮੈਨੂੰ ਕਿਹਾ ਨਹੀਂ, ਚਲੋ ਇਹ ਕਿਉਂਕਿ ਇਹਨਾਂ ਮੁਸੀਬਤ ਆਈ ਆ ਤੇ ਜੇ ਇਹਨਾਂ ਨਾਲ ਆਪਾਂ ਚਾਰ ਦਿਨ ਖੜ੍ਹ ਜਾਂਗੇ, ਕੋਈ ਅਹਿਸਾਨ ਨਹੀਂ ਆਪਾਂ ਇਹਨਾਂ 'ਤੇ ਕਰ ਰਹੇ ਕਿਸੇ 'ਤੇ। ਮੈਂ ਆਪਦੇ ਮਨ ਦੀ ਸੰਤੁਸ਼ਟੀ ਨਾਲ ਔਰ ਮੈਨੂੰ ਮੈਨੂੰ ਚੰਗਾ ਲੱਗਦਾ ਕਿ ਇਹਨਾਂ ਵਿੱਚ ਰਹਿ ਕੇ, ਨਾ ਮੈਂ ਇਲੈਕਸ਼ਨ ਲੜਨਾ ਵੀ ਮੈਂ ਚੋਣਾਂ ਲੜਨੀਆਂ ਜਾਂ ਮੈਂ ਲੀਡਰ ਬਣਨਾ ਜਾਂ ਮੈਨੂੰ ਕਿਸੇ ਨੇ ਅਹੁਦਾ ਦੇ ਦੇਣਾ, ਕਿਉਂਕਿ ਆਪਾਂ ਗੈਰ ਰਾਜਨੀਤਿਕ ਬੰਦੇ ਆ। ਸਾਰੀਆਂ ਪਾਰਟੀਆਂ ਨਾਲ ਇੱਥੇ ਸਾਰੇ ਆਉਂਦੇ, ਪਾਰਟੀਆਂ ਵਾਲੇ, ਸਾਰੀਆਂ ਪਾਰਟੀਆਂ ਵਾਲੇ ਇੱਥੇ ਮਤਲਬ ਮਿਲ ਕੇ ਜਾਂਦੇ ਆ, ਚਲੋ ਹੱਲਾਸ਼ੇਰੀ ਦਿੰਦੇ ਆ ਸਾਰੇ ਭਰਾ, ਰਾਜਨੀਤਿਕ ਲੀਡਰ ਵੀ ਲੱਗੇ ਹੋਏ ਆ, ਸਰਕਾਰ ਵੀ ਜਿੰਨਾ ਕੁ ਤੁਰੀ ਫਿਰਦੀ ਹੈ ਲੱਗੀ ਹੋਈ ਆਪਦੇ। ਅਸੀਂ ਕਿਸੇ ਦੀ ਮੈਂ ਮੈਂ ਨਿੰਦਿਆ ਨਹੀਂ ਕਿਸੇ ਦੀ ਕਰਨੀ। ਐਨ ਜੀ ਓ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਫਿਰੋਜ਼ਪੁਰ ਜ਼ਿਲ੍ਹੇ 'ਚ, ਸਾਡਾ ਪ੍ਰਸ਼ਾਸਨ ਵੀ ਨਾਲ ਖੜ੍ਹਾ ਹੋਇਆ। ਮੈਂ ਰਾਤ ਨੂੰ ਡੀ ਸੀ ਮੈਡਮ ਹੋਰਾਂ ਨੂੰ ਔਰ ਐਸ ਐਸ ਪੀ ਸਾਹਿਬ ਨੂੰ ਦੇਖਦਾ, ਰਾਤ ਨੂੰ ਇੱਕ ਇੱਕ ਵਜੇ ਤੱਕ ਤੁਰੇ ਰਹੇ ਜਦੋਂ ਬੰਨਾਂ ਦੀ ਉਹ ਪ੍ਰੋਬਲਮ ਆਈ। ਤਾਂ ਸਾਰੇ ਜਿੰਨਾ ਵੀ ਜਿਹਦਾ ਕੋਈ ਯੋਗਦਾਨ ਬਣਦਾ ਉਹ ਲੱਗਾ ਹੋਇਆ, ਤੇ ਹਰੇਕ ਦਾ ਸਾਡਾ ਫਰਜ਼ ਬਣਦਾ। ਸਾਡੇ ਜ਼ਿਲ੍ਹੇ 'ਚ ਮੁਸੀਬਤ ਆਈ ਹੈ, ਜੇ ਅਸੀਂ ਨਹੀਂ ਖੜਾਂਗੇ, ਬਾਹਰੋਂ ਦੇਖ ਕਿੰਨੇ ਲੋਕ ਆ ਗਏ, ਯੂਪੀ ਤੋਂ ਆ ਰਹੇ ਆ, ਰਾਜਸਥਾਨ ਤੋਂ ਆ ਰਹੇ ਆ, ਹਰਿਆਣੇ, ਦਿੱਲੀ ਤੋਂ ਆ ਰਹੇ, ਗੁਜਰਾਤ ਤੋਂ ਆਏ, ਹਨਾ। ਤੇ ਸਿੰਗਰ ਭਾਈਚਾਰਾ ਮੈਂ ਕਹਿੰਦਾ ਕਿ ਅੱਗੇ ਵੀ ਕਰਦਾ ਮਦਦ। ਅੱਗੇ ਹੁੰਦਾ ਸੀ ਕਿ ਸਿੰਗਰ ਭਾਈਚਾਰਾ ਕਈ ਵਾਰੀ ਗਾਂਹ ਪੇ ਕਰ ਦਿੰਦਾ ਸੀ, ਮਤਲਬ ਪੇ ਮੀਨ ਭੇਟਾ ਕਰ ਦਿੰਦਾ ਸੀ, ਤੇ ਅੱਗੇ ਉਹ ਸੰਸਥਾਵਾਂ ਹੁੰਦੀਆਂ ਸੀ, ਮੈਂ ਨਾਲ ਹੀ ਨਹੀਂ ਕਹਿ ਰਿਹਾ, ਪਰ ਨਾਂ ਅੱਗੇ ਲਿਆ ਨਹੀਂ ਜਾਂਦਾ ਸੀਗਾ ਵੀ ਐਸ ਸਿੰਗਰ ਨੇ ਭੇਟਾ ਕੀਤੀ, ਤੇ ਲੋਕ ਫਿਰ ਬੁਰਾ ਮਨਾਉਂਦੇ, ਉਹ ਨਹੀਂ ਆਇਆ, ਉਹ ਨਹੀਂ ਆਇਆ। ਇਸ ਵਾਰੀ ਸਿੰਗਰ ਵੀਰ ਆਪ ਉਤਰੇ ਮੈਦਾਨ ਦੇ ਵਿੱਚ, ਆਪ ਸੇਵਾ ਕੀਤੀ, ਚਾਹੇ ਇੰਦਰਜੀਤ ਨਿੱਕੂ ਹੋਵੇ, ਨਛੱਤਰ ਗਿੱਲ, ਹਨਿੰਦਰ ਸੰਧੂ, ਸਾਰੇ ਵੀਰ, ਰਾਣਾ ਰਣਵੀਰ ਹੋਰੀ, ਨੀਰੂ ਬਾਜਵਾ ਜੀ ਹੁਣ, ਹਨਾ, ਹਾਂ, ਮਨਕੀਰਤ ਔਲਖ, ਸਭ, ਜਸਵੀਰ ਜੱਸੀ ਪਾਜੀ ਹੋਰੀ, ਰੇਸ਼ਮ ਅਨਮੋਲ ਸਾਡਾ ਪਹਿਲੇ ਦਿਨ ਤੋਂ ਵੀਰਾ ਲੱਗਾ ਹੋਇਆ।
ਮਤਲਬ ਸਿੱਧੇ ਤੌਰ ਤੇ ਆਏ। ਮਤਲਬ
ਤਾਂ ਸਾਰੇ ਵੀਰ ਉਹ ਆਪਣੇ ਵੱਲੋਂ, ਗੁਲਾਬ ਸਿੱਧੂ ਲੱਗਾ ਹੋਇਆ, ਏ ਪੀ ਢਿੱਲੋਂ, ਹਨਾ, ਉਹ ਸਾਰੇ ਵੀਰ ਲੱਗੇ ਹੋਏ। ਮੈਂ ਕਹਿੰਦਾ ਕਿ ਸਿੰਗਰਾਂ ਨੇ ਐਤਕੀ ਆਪਣੀ ਜ਼ਿੰਮੇਵਾਰੀ ਨਿਭਾਈ ਆ, ਜਿਹੜੀ ਸਾਨੂੰ ਨਿਭਾਉਣੀ ਚਾਹੀਦੀ ਆ, ਉਹ ਨਿਭਾਉਂਦੇ ਆ ਰਹੇ ਨੇ। ਤੇ ਮੈਨੂੰ ਮੈਨੂੰ ਖੁਸ਼ੀ ਹੋਈ ਕਿ ਅਸੀਂ ਇੰਡਸਟਰੀ ਨਾਲ ਜੁੜੇ ਹਾਂ ਤੇ ਇੰਡਸਟਰੀ ਦੇ ਸਾਡੇ ਵੀਰ ਸਾਡੇ ਨਾਲ ਖੜ੍ਹੇ ਆ।
ਖੜੇ ਆ। ਆ ਸਿੱਧੂ ਸਾਹਿਬ, ਬਹੁਤ ਵੀਰਾਂ ਨੇ ਤਾਂ ਆਪਣੇ ਨਾਲ ਸਹਿਯੋਗ ਕੀਤਾ, ਧੰਨਵਾਦ ਕੀਤਾ, ਲੇਕਿਨ ਹੁਣ ਤੱਕ ਤੁਸੀਂ ਜਿਹੜਾ ਆਪਣੇ ਇਲਾਕੇ ਨੂੰ ਪਰੀਖਣ ਕੀਤਾ ਜ਼ਿਲ੍ਹਾ ਫਿਰੋਜ਼ਪੁਰ ਦਾ, ਕਿੰਨਾ ਕੁ ਨੁਕਸਾਨ ਹੋਇਆ ਇਹਦੇ 'ਚ ਆਪਾਂ ਗੱਲ ਕਰੀਏ ਤਾਂ?
ਦੇਖੋ, ਨੀਅਰ ਅਬਾਊਟ ਇੱਕ ਸੌ ਅੱਠ ਕੁ ਪਿੰਡ ਆ ਜਿਹੜੇ ਫਿਰੋਜ਼ਪੁਰ ਦੇ ਜਿਹੜੇ ਪ੍ਰਭਾਵਿਤ ਹੋਏ ਆ, ਜਿਨ੍ਹਾਂ ਵਿੱਚ ਪਾਣੀ ਦੀ ਮਾਰ ਪਈ ਆ। ਉਹਨਾਂ ਚੋਂ ਵੀਹ ਕੁ ਇਹੋ ਜਿਹੇ ਪਿੰਡ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਅਫੈਕਟਡ ਆ, ਜਿਨ੍ਹਾਂ ਦੀਆਂ ਪੂਰੀਆਂ ਪੂਰੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋਈਆਂ। ਘਰ ਠੀਕ ਰਹੇ ਸਾਡੇ, ਕੁਛ ਕੁ ਗਿਰੇ ਵੀ ਆ ਸਾਡੇ ਫਿਰੋਜ਼ਪੁਰ 'ਚ, ਪਰ ਫਿਰ ਵੀ ਹਾਲਾਤ ਘਰਾਂ ਦੇ ਠੀਕ ਰਹੇ। ਜਿਵੇਂ ਤੁਸੀਂ ਮੱਲਾਂ ਵਾਲੀ ਸਾਈਡ ਨੂੰ ਜਾਂਦੇ ਤਾਂ ਉਹਨਾਂ ਘਰਾਂ ਵਿੱਚ ਵੀ ਪਾਣੀ ਵੜਿਆ। ਇੱਧਰ ਨੂੰ ਬਾਰਡਰ ਵਾਲੀ ਸਾਈਡ ਤੋਂ ਆਉਂਦੇ ਆ ਤੇ ਇਹਨਾਂ ਦੇ ਕੁਛ ਘਰਾਂ 'ਚ ਪਾਣੀ ਵੜਿਆ, ਪਿੰਡ ਸੇਫ ਰਹੇ, ਫਿਰ ਵੀ ਉਹ ਸੇਫ ਰਹੇ, ਪਰ ਕਈ ਜਗ੍ਹਾ 'ਤੇ ਪਸ਼ੂ ਵੀ ਸਾਡੇ ਰੁੜੇ। ਮੈਂ ਟੋਟਲ ਗਿਣਤੀ ਪ੍ਰਸ਼ਾਸਨ ਕੋਲੋਂ ਕੱਲ੍ਹ ਸਿਮਰਨਜੀਤ ਸਿੰਘ ਸਾਡੇ ਪੀ ਸੀ ਐਸ ਅਫਸਰ, ਉਹਨਾਂ ਕੋਲੋਂ ਗਿਣਤੀ ਲਈ, ਅਸੀਂ ਆਪ ਵੀ ਸਰਵੇਖਣ ਕਰ ਰਹੇ ਹਾਂ। ਅਠਾਈ ਕੁ ਜਿਹੜੇ ਪਸ਼ੂ ਆ ਉਹ ਇਹਨਾਂ ਹੜ੍ਹ ਦੇ ਦੌਰਾਨ ਜਿਹੜੇ ਮਰੇ ਆ ਜਾਂ ਰੁੜ ਗਏ ਆ। ਉਹਨਾਂ ਵਿੱਚ ਕਿਉਂਕਿ ਸੱਪ ਦਾ ਬਹੁਤ ਪ੍ਰੋਬਲਮ ਆਈ ਹੈ। ਹਾਲਾਂਕਿ ਸਨੇਕ ਦੇ ਉਹ ਜਿਹੜੇ ਬਾਈਟ ਦਾ ਉਹ ਬਣਾਇਆ ਹੋਇਆ ਸੀ ਵੀ ਉਹਦੇ ਤੋਂ ਇਲਾਜ ਲਈ ਸੈਂਟਰ ਵੀ ਬਣਾਏ ਹੋਏ ਸੀ, ਪਰ ਪਸ਼ੂਆਂ ਨੂੰ ਜਦੋਂ ਸੱਪ ਲੜਦਾ ਤੇ ਉਹ ਜ਼ਹਿਰੀਲਾ ਮਰਦੇ, ਸੱਪ ਲੜ ਕੇ ਵੀ ਪਸ਼ੂ ਮਰੇ। ਤਾਂ ਇਸ ਤਰ੍ਹਾਂ ਦੀਆਂ ਪ੍ਰੋਬਲਮ ਬਹੁਤ ਆਈਆਂ ਸਾਡੇ। ਫਸਲ ਜਿਹੜੀ ਆ, ਜੇ ਤੁਸੀਂ ਇਹਨਾਂ ਪਿੰਡਾਂ 'ਚ ਚਲੇ ਜਾਂਦੇ ਹੋ ਤਾਂ ਕਈਆਂ ਪਿੰਡਾਂ ਦੀ ਬਿਲਕੁਲ ਬਰਬਾਦ ਹੋ ਗਈ। ਆਹ ਟੇਂਡੀ ਵਾਲਾ ਪਿੰਡ ਆ ਜਾਂ ਛੀਨੇ ਵਾਲੇ ਝੁੱਗੇ, ਇਹਨਾਂ ਦੀ ਜ਼ਮੀਨ ਜਿਹੜੀ ਆ ਦਰਿਆ ਆਪਣੇ ਵਿੱਚ ਵਹਾ ਕੇ ਲੈ ਗਿਆ ਉਹਨੇ ਪੂਰੀ ਤਰ੍ਹਾਂ।
ਵਾਹ ਕੇ ਲੈ ਗਿਆ।
ਮਤਲਬ ਉਹ ਦਰਿਆ ਉੱਥੋਂ ਦਸ ਏਕੜ ਦੂਰ ਸੀਗਾ, ਪਰ ਦਰਿਆ ਪਿੰਡ ਦੇ ਨਾਲ ਲੱਗ ਗਿਆ। ਉੱਥੇ ਦਰਿਆ ਇੰਨਾ ਕੁ ਡੂੰਘਾ ਹੋ ਗਿਆ, ਪਤਾ ਨਹੀਂ ਉੱਥੋਂ ਪਾਣੀ ਹੁਣ ਸੁੱਕਣਾ ਹੈ ਕਿ ਨਹੀਂ ਸੁੱਕਣਾ। ਕਈ ਮੈਂ ਰੋਂਦੇ ਵੇਖੇ ਪਰਿਵਾਰ, ਬਹੁਤ ਹਾਲਤ ਉਹਨਾਂ ਦੀ, ਜਿਨ੍ਹਾਂ ਦੀ ਸਾਰੀ, ਜੇ ਕਿਸੇ ਕੋਲ ਦੋ ਕਿੱਲੇ ਸੀ, ਕਿਸੇ ਕੋਲ ਤਿੰਨ ਕਿੱਲੇ ਸੀ ਉਸ ਸਾਈਡ 'ਤੇ, ਉਹ ਸਾਰੀ ਦੀ ਸਾਰੀ ਖਤਮ ਹੋ ਗਈ। ਤਾਂ ਉਹ ਪਰਿਵਾਰ ਰੋਂਦੇ, ਉਹ ਉਹ ਇਹ ਸੋਚ ਰਹੇ ਹੁਣ ਅਸਾਂ ਕਰਨਾ ਕੀ ਹੈ, ਸਾਡਾ ਰੁਜ਼ਗਾਰ ਕੀ ਹੈ, ਕਿਉਂਕਿ ਸਰਕਾਰ ਕਿੰਨਾ ਕੁ ਇਹਨਾਂ ਨੂੰ ਵੀਹ ਹਜ਼ਾਰ ਰੁਪਈਆ, ਉਹ ਵੀ ਇਹਨਾਂ ਵਿਚਾਰਿਆਂ ਨੂੰ ਤਾਂ ਮਿਲਣਾ ਨਹੀਂ ਕੱਚੀ ਜ਼ਮੀਨ ਵਾਲਿਆਂ ਨੂੰ, ਤੇ ਵੀਹ ਹਜ਼ਾਰ ਨਾਲ ਕੋਈ ਗੁਜ਼ਾਰਾ ਨਹੀਂ ਹੋਣਾ।
ਹੂੰ ਹੂੰ ਨਾਲੇ ਉਹਨਾਂ ਦਾ ਲੱਖਾਂ ਦਾ ਨੁਕਸਾਨ ਆ, ਵੀਹ ਹਜ਼ਾਰ ਕੋਈ ਮਿਹਣਾ ਨਹੀਂ ਰੱਖਦਾ।
ਇਹਨਾਂ ਉਹ ਜ਼ਮੀਨ ਕਿਵੇਂ ਮੋੜਾਂਗੇ? ਉਹ ਤਾਂ ਨਾ ਐਨ ਜੀ ਓ ਕੋਈ ਮੋੜ ਸਕਦੀ ਉਹਨਾਂ ਦੀ, ਨਾ ਇਹਨਾਂ ਨੂੰ ਸਰਕਾਰ ਨੇ ਕਿਸੇ ਨੇ ਉਹਨਾਂ ਦਾ ਮੁੜ ਵਸੇਬਾ ਸੈਂਟਰ ਗੌਰਮੈਂਟ ਜੇ ਬਾਂਹ ਫੜ ਲੇ, ਜੇ ਪੰਜਾਬ ਸਰਕਾਰ ਜੇ ਕਿਸੇ ਦੀ ਚਾਰ ਕਿੱਲੇ ਪੰਜ, ਉਹਨਾਂ ਨੂੰ ਅੱਧੀ ਦੇ ਦਿਓ, ਕਿਤੇ ਜ਼ਮੀਨ ਕਿਤੇ ਹੋਰ ਅਲਾਟ ਕਰ ਦਿਓ, ਜਾਂ ਜਿਨ੍ਹਾਂ ਦੇ ਘਰ ਰੁੜ ਗਏ ਉਹਨਾਂ ਨੂੰ ਕਿਤੇ ਹੋਰ ਘਰ ਦੇ ਦਿਓ। ਜਾਂ ਕਾਲੂ ਵਾਲਾ ਆਪਣੇ ਪਿੰਡ ਟਾਪੂ ਨੂਮਾ, ਤਾਂ ਉਹ ਹਰ ਵਾਰੀ ਹਰ ਵਾਰੀ ਹੜ੍ਹ ਦੀ ਮਾਰ ਦੇ ਵਿੱਚ ਆਉਂਦੇ ਆ, ਤੇ ਉਹਨਾਂ ਵਰਗਿਆਂ ਦਾ ਮੁੜ ਵਸੇਬਾ ਕਰਨਾ ਬਹੁਤ ਜ਼ਰੂਰੀ ਹੈ। ਐਨ ਜੀ ਓ ਸਾਡੀਆਂ ਲੱਗੀਆਂ ਹੋਈਆਂ ਨੇ, ਅਸੀਂ ਵੀ ਜਿੰਨੇ ਜੋਗੇ ਹੈਗੇ ਆ ਇਹਨਾਂ ਵੀਰਾਂ ਦੇ ਨਾਲ ਉਨੇ ਦਿਨ ਖੜ੍ਹੇ ਆ ਜਿੰਨੇ ਦਿਨ ਸਾਡਾ ਇਹ ਸਾਥ ਦੇਣਗੇ ਵੀਰ ਸਾਰੇ, ਕਿਉਂਕਿ ਸਾਥ ਦੇਣ ਲੱਗ ਪਏ।
ਹੂੰ
ਪਹਿਲਾਂ ਪਹਿਲਾਂ ਪਿੰਡਾਂ 'ਚ ਐਨ ਜੀ ਓ ਨੂੰ ਲੈ ਕੇ ਵੀ ਕਈ ਜਗ੍ਹਾ 'ਤੇ ਕਈ ਵੀਰ, ਮੈਂ ਸਾਰੇ ਪਿੰਡ ਦੀ ਕਦੇ ਨਹੀਂ ਗੱਲ ਕਰਦਾ, ਕੁਛ ਕੁ ਵੀਰ ਹੁੰਦੇ ਕਈਆਂ ਪਿੰਡਾਂ ਜਾਂਦਾ, ਉਹ ਉਹ ਕਈ ਵਾਰੀ ਲੁੱਟ ਖੋਹਾਂ ਵੀ ਹੋਈਆਂ। ਉਹ ਬਾਹਰ ਦੇ ਲੋਕ ਹੋਣ ਚਾਹੇ ਆ ਕੇ ਇਹਨਾਂ ਪਿੰਡਾਂ 'ਚ, ਉਹਨਾਂ ਨੇ ਸ਼ਹਿਰ ਤੋਂ ਆ ਕੇ ਕਈ ਹੋਰਾਂ ਪਿੰਡਾਂ ਦੇ ਆ ਕੇ ਇੱਥੇ ਲੁੱਟ ਖੋਹੀਆਂ।
ਬਿਲਕੁਲ।
ਉਹ ਕਈ ਵੀਰਾਂ ਦੇ ਵਿੱਚ ਸਾਡਾ ਮੈਸੇਜ ਵੀ ਗਲਤ ਗਿਆ। ਉਹਦੇ ਨਾਲ ਮੈਂ ਕਹਿੰਦਾ ਕਿ ਮੈਂ ਕਈਆਂ ਤੋਂ ਸੌਰੀ ਫੀਲ ਕੀਤਾ, ਬਾਹਰੋਂ ਆਏ ਵੀ ਸੌਰੀ ਵੀ ਤੁਸੀਂ ਸਾਡੇ ਲਈ ਆਏ ਤੇ ਅਸੀਂ ਮਾਫੀ ਮੰਗਦੇ ਹਾਂ, ਕਿ ਉਹ ਕਈ ਇਸ ਕਿਸਮ ਦੇ ਵੀ ਲੋਕ ਹੈਗੇ ਜਿਨ੍ਹਾਂ ਨੇ ਨਜਾਇਜ਼ ਫਾਇਦਾ ਚੁੱਕਿਆ, ਪਰ ਜਿਨ੍ਹਾਂ ਨੂੰ ਲੋੜ ਹੈ, ਜਿਹੜੇ ਪੀੜਤ ਨੇ, ਉਹ ਉਹ ਵਿਚਾਰੇ, ਕਿਉਂਕਿ ਅਸੀਂ ਨਾ ਪੰਜਾਬੀ ਐਂ ਕਰਨਾ ਹੀ ਜਾਣਦੇ ਸੀ, ਸਾਨੂੰ ਐਂ ਕਰਨਾ ਪੈ ਗਿਆ।
ਹੂੰ ਹੂੰ
ਮਜਬੂਰੀਆਂ ਜਦੋਂ ਹਾਲਾਤ ਬਣ ਜਾਂਦੇ ਆ ਤਾਂ ਉਦੋਂ ਐਂ ਕਰਨਾ ਪੈ ਗਿਆ। ਐਂ ਪ੍ਰਮਾਤਮਾ ਕਿਸੇ ਨੂੰ ਨਾ ਕਰਾਵੇ, ਹਮੇਸ਼ਾ ਪ੍ਰਮਾਤਮਾ ਐਂ ਹੀ ਕਰਾਵੇ, ਬਰਕਤਾਂ ਹੀ ਪਾਵੇ ਸਾਡੇ ਪੰਜਾਬੀਆਂ ਦੀ ਝੋਲੀ ਵਿੱਚ ਕਿ ਸਾਨੂੰ ਕਿਸੇ ਤੋਂ ਮੰਗਣਾ ਨਾ ਪਵੇ।
ਹੂੰ ਬਿਲਕੁਲ। ਆ ਸਿੱਧੂ ਸਾਹਿਬ, ਵੱਡਾ ਨੁਕਸਾਨ ਹੋਇਆ, ਕੋਈ ਜਾਨੀ ਜਾਨੀ ਨੁਕਸਾਨ ਵੀ ਹੋਇਆ ਆਪਣੇ ਜ਼ਿਲ੍ਹੇ 'ਚ?
ਬਿਲਕੁਲ ਜੀ, ਇੱਕ ਤਾਂ ਮੈਂ ਤੁਹਾਨੂੰ ਦੱਸਾਂ, ਚੱਕ ਹਮਦ ਅਸੀਂ ਉੱਥੇ ਇੰਦਰ ਜੀ ਨਿੱਕੂ ਹੋਰਾਂ ਦੀ ਸਾਰੀ ਟੀਮ, ਅਸੀਂ ਮੈਂ ਵੀਰੇ ਹੋਰਾਂ ਦੇ ਨਾਲ ਹੀ ਸੀ ਉੱਦਣ, ਤਾਂ ਸਾਡੇ ਨਾਲ ਖਾਲਸਾ ਏਡ ਵਾਲੇ ਵੀਰ ਵੀ ਸੀਗੇ।
ਹੂੰ
ਤਾਂ ਉੱਥੇ ਸਾਡੇ ਮਤਲਬ ਸਾਹਮਣੇ ਹੀ ਡੈਥ ਹੋ ਗਈ ਉੱਥੋਂ, ਕਿਉਂਕਿ ਤਿੰਨ ਕਿਲੋਮੀਟਰ ਦੂਰ ਇੱਕ ਵੀਰ ਪੰਜਾਹ ਕੁ ਸਾਲ ਦਾ, ਉਹ ਵਿਚਾਰੇ ਬਿਲਕੁਲ ਬੇਜ਼ਮੀਨ ਆਪਦੇ ਵਾਈਫ ਦੀ ਦਵਾਈ ਲੈਣ ਆ ਰਿਹਾ ਸੀ। ਸੜਕ 'ਤੇ ਪਾਣੀ ਐਡਾ ਐਡਾ ਸੀਗਾ ਪਰ ਜ਼ਮੀਨ ਜ਼ਿਆਦਾ ਤੇ ਪੈਰ ਫਿਸਲ ਗਿਆ ਉਹਦਾ, ਸੰਭਲਿਆ ਨਹੀਂ ਗਿਆ ਵਿਚਾਰੇ ਤੋਂ। ਉਹ ਘਰਾਂ ਉੱਥੇ ਢਾਣੀਆਂ ਨੇ, ਉਹਨਾਂ ਨੇ ਫੋਨ ਵੀ ਕੀਤਾ ਸਾਨੂੰ ਵੀ ਉੱਥੇ ਬੰਦਾ ਰੁੜਦਾ ਜਾ ਰਿਹਾ ਜਿੰਨੇ ਉੱਥੋਂ, ਕਿਉਂਕਿ ਇੱਕ ਕਿਲੋਮੀਟਰ ਪਹਿਲਾਂ ਟਰੈਕਟਰ ਜਾਂਦਾ ਸੀ, ਪਾਣੀ ਥੋੜ੍ਹਾ ਸੀ, ਫਿਰ ਅੱਗੇ ਜਾ ਕੇ ਪਾਣੀ ਜ਼ਿਆਦਾ ਸੀ, ਉੱਥੋਂ ਕਿਸ਼ਤੀ ਚੱਲਦੀ। ਇਸ ਜਾਣ ਦੇ ਜਾਣ ਦੇ ਵਿੱਚ ਪੰਦਰਾਂ ਮਿੰਟ ਵੀਹ ਲੱਗ ਗਏ ਤੇ ਜਾਂਦਿਆਂ ਨੂੰ ਉਹ ਵੀਰ ਸਾਡਾ ਉਹਨੂੰ ਚੱਕ ਕੇ ਵੀ ਲਿਆਂਦਾ ਟਰੈਕਟਰ 'ਤੇ ਪਾ ਕੇ, ਫਿਰ ਅੱਗੋਂ ਐਂਬੂਲੈਂਸ ਖੜ੍ਹੀ ਸੀ ਉਹਦੇ 'ਤੇ ਲੈ ਕੇ ਵੀ ਗਏ, ਪਰ ਬਚਿਆ ਨਹੀਂ। ਇੱਕ ਉਸ ਤੋਂ ਦੂਜੇ ਦਿਨ ਫਿਰ ਗੁਲਾਮ ਟੱਲੀ ਦਾ, ਉਹ ਧੀਰੇ ਘਾਰੇ ਦਾ ਮੁੰਡਾ ਬੰਦਾ ਵੀਰ ਸਾਡਾ, ਦੋ ਤਾਂ ਸਾਡੇ ਨਾਲ ਵੇਂਦੇ ਸਾਡੇ ਉਹ ਡੈਥਾਂ ਹੋਈਆਂ। ਉਹ ਵੱਡੇ ਘਾਟੇ ਆ ਕਿਉਂਕਿ ਮਜ਼ਦੂਰ ਪਰਿਵਾਰਾਂ ਦੇ ਸੀ ਅਤੇ ਉਹਨਾਂ ਦਾ ਘਾਟਾ ਤਾਂ ਪੂਰਾ ਹੋਣਾ ਹੀ ਨਹੀਂ। ਨੋ ਡਾਊਟ ਉਹਨਾਂ ਨੂੰ ਏਡ ਦਿੱਤੀ ਹੈ ਸਰਕਾਰ ਨੇ ਚਾਰ ਚਾਰ ਲੱਖ, ਪਰ ਉਹ ਭਰਪਾਈ ਨਹੀਂ ਹੋ ਸਕਦੀ, ਉਹ ਬੰਦੇ ਨਹੀਂ ਮੁੜ ਸਕਦੇ। ਇਸ ਤਰ੍ਹਾਂ ਦੀਆਂ ਡੈਥਾਂ ਸਾਡੇ ਹੋਈਆਂ, ਉਹ ਪੂਰੀਆਂ ਨਹੀਂ। ਟੋਟਲ ਪੰਜਾਬ 'ਚ ਸਤਵੰਜਾ ਡੈਥਾਂ ਹੋਈਆਂ ਇਸ ਹੜ੍ਹ ਦੌਰਾਨ।
ਸਤਵੰਜਾ। ਆ ਸਿੱਧੂ ਸਾਹਿਬ, ਗੱਲ ਇਹ ਹੈ ਵੀ ਹੁਣ ਦਾਨੀ ਸੱਜਣ ਵੀ ਇੱਥੋਂ ਮੁੜ ਮੁੜ ਕੇ ਜਾਣ ਵਾਲੀ ਗੱਲ ਸੀ, ਇੰਨਾ ਆਏ ਸੀ। ਹੁਣ ਗੱਲ ਚੱਲਦੀ ਹੈ ਮੁੜ ਵਸੇਬੇ ਦੀ, ਪੁਨਰ ਨਿਵਾਸ ਦੀ, ਇਹ ਕਿਹੜੀਆਂ ਚੀਜ਼ਾਂ ਦੀ ਲੋੜ ਆ ਜਾਂ ਸਾਡੇ ਉਹਨਾਂ ਦਾਨੀ ਸੱਜਣਾਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ?
ਦੇਖੋ, ਮੈਂ ਕਹਿੰਦਾ ਕਿ ਦਾਨ ਕਰਨ ਵਾਲਾ ਸ਼ਰਧਾ ਲੈ ਕੇ ਆਉਂਦਾ, ਤਾਂ ਹੁਣ ਸਰਵੇਖਣ ਕਰਕੇ ਹੀ ਦਾਨ ਕਰਨਾ ਚਾਹੀਦਾ, ਕਿਉਂਕਿ ਰਾਸ਼ਨ ਨੋ ਡਾਊਟ ਇਹ ਆਪ ਵੀ ਕਹਿਣ ਲੱਗ ਪਏ, ਪਰਿਵਾਰ ਵੀ ਰਾਸ਼ਨ ਹੋ ਗਿਆ।
ਹੂੰ ਹੂੰ
ਹੁਣ ਕਈਆਂ ਘਰਾਂ 'ਚ ਅਸੀਂ ਜਾਂਦੇ, ਉਹ ਕਹਿੰਦਾ ਯਾਰ ਨਹੀਂ ਅਚਾਰ ਮੇਰੇ ਕੋਲ ਹੈਗਾ ਮੱਝਾਂ ਵਾਲਾ, ਮੈਨੂੰ ਫੀਡ ਦੇ ਦਿਓ।
ਹੂੰ
ਕਈ ਕਈ ਇਹ ਵੀ ਵੀਰ ਕਹਿੰਦੇ ਨਹੀਂ ਯਾਰ ਮੇਰੇ ਕੋਲ ਹੈਗਾ, ਇਹ ਵੀ ਹੈਗੇ ਨਾ, ਸਬਰ ਵੀ ਆ ਸਾਡੇ ਪੰਜਾਬੀਆਂ 'ਚ। ਕਈ ਸਰਪੰਚ ਮੇਰੇ ਵੀਰ ਅਸੀਂ ਉੱਥੇ ਗਏ, ਕਹਿੰਦੇ ਨਹੀਂ ਯਾਰ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਡਾ ਪਿੰਡ ਠੀਕ ਹੈ, ਤੁਸੀਂ ਕਿਤੇ ਹੋਰ ਵੰਡ ਦਿਓ। ਸਬਰ ਵਾਲੇ ਵੀਰ ਵੀ ਹੈਗੇ ਆ ਨਾ, ਤਾਂ ਉਹਨਾਂ ਉਹ ਉਹ ਵੀਰਾਂ ਨੂੰ ਮਿਲੋ, ਉਹਨਾਂ ਉਹਨਾਂ ਵੀਰਾਂ ਉਹਨਾਂ ਸਰਪੰਚ ਸਾਹਿਬਾਨ ਨਾਲ ਗੱਲ ਕਰ ਸਕਦੇ ਹੋ, ਸਾਡੇ ਕੋਲ ਵੀ ਆ ਸਕਦੇ ਹੋ, ਅਸੀਂ ਵੀ ਤੁਹਾਨੂੰ ਗਾਈਡ ਕਰ ਸਕਦੇ। ਅਸੀਂ ਪਿੰਡਾਂ ਵਿੱਚ ਜਾ ਰਹੇ ਹੁਣ ਔਰ ਪੂਰਾ ਪ੍ਰੋਪਰ ਦੇਖ ਰਹੇ ਹਾਂ ਵੀ ਕਿਹੜੇ ਘਰ ਦਾ ਚਾਰਾ ਖਤਮ ਹੋ ਗਿਆ, ਉਹਨਾਂ ਦਾ ਨਾਂ ਨੋਟ ਕੇ ਉਹਨਾਂ ਨੂੰ ਸਲਿੱਪ ਦੇ ਕੇ ਆਉਣੇ ਆ ਮੋਹਰ ਲਾ ਕੇ, ਉਹ ਸਲਿੱਪ ਲੈ ਕੇ ਅਗਲੇ ਦਿਨ ਟਰੇਸ ਕਰ ਲੈਂਦੇ ਹਾਂ, ਸਾਡੇ ਕੋਲ ਆਉਂਦਾ ਉਹ ਚਾਰਾ ਲੈ ਕੇ ਜਾਂਦਾ। ਜਿੰਨਾ ਜਿੰਨਾ ਸਾਨੂੰ ਵੀਰ ਦਾਨ ਕਰ ਰਹੇ ਆ, ਅਸੀਂ ਨਾਲ ਨਾਲ ਉਹਨਾਂ ਨੂੰ ਦੇਈ ਜਾਂਦੇ ਹਾਂ।
ਵੰਡ ਰਹੇ।
ਦਵਾਈਆਂ ਵੀ ਸਾਡੇ ਕੋਲ ਪਈਆਂ ਹੋਈਆਂ ਨੇ ਹਰ ਇੱਕ ਤਰ੍ਹਾਂ ਦਾ, ਔਰ ਪਾਣੀ ਵੀ ਸਾਡੇ ਕੋਲ ਵਾਧੂ ਪਿਆ।
ਹੋਰ ਪਾਣੀ ਸੰਗਤਾਂ ਵੀ ਬਹੁਤ ਦੇ ਗਈਆਂ। ਆਲਮਗੀਰ ਤੋਂ ਸਾਡੇ ਵੀਰ ਆਏ ਸੀ, ਉਹਨਾਂ ਨੇ ਬਹੁਤ ਸਾਰਾ ਰਾਸ਼ਨ ਸਾਨੂੰ ਦਿੱਤਾ। ਗੁਰਦੁਆਰਾ ਸਾਹਿਬ ਜਾਮਣੀ ਸਾਹਿਬ ਹੈ, ਉੱਥੋਂ ਲੰਗਰ ਆਉਂਦਾ ਤੇ ਨਾਲ ਉਹ ਵੀਰ ਸਾਨੂੰ ਪਾਣੀ ਵੀ ਦੇ ਕੇ ਜਾਂਦੇ, ਤੇ ਅਸੀਂ ਪਾਣੀ ਦੀ ਵੀ ਨਾਲ ਨਾਲ ਸੇਵਾ, ਕੋਈ ਬਿਸਕੁਟ ਦੇ ਕੇ ਜਾਂਦਾ, ਜਿੰਨੀ ਕਿਸੇ ਦੀ ਸ਼ਰਧਾ ਉਹ ਦੇ ਕੇ ਜਾਂਦਾ। ਤੇ ਮੈਂ ਕਹਿੰਦਾ ਕਿ ਸਰਵੇ ਹੁਣ ਸਰਵੇ ਕਰਕੇ ਵੰਡਣਾ ਚਾਹੀਦਾ ਕਿੱਥੇ ਕਿਹੜੀ ਘਾਟ ਹੈ। ਰਾਸ਼ਨ ਹੋ ਗਿਆ ਪਸ਼ੂਆਂ ਲਈ ਤਾਂ ਜਿੰਨਾ ਦੇ ਦਿਓਗੇ ਉਹ ਉਨਾ ਘੱਟ ਹੈ।
ਜੇ ਕਿਸੇ ਸਾਥੀ ਨੇ, ਕਿਸੇ ਦਾਨੀ ਸੱਜਣ ਨੇ ਜਿਵੇਂ ਸਿੱਧਾ ਨਹੀਂ ਪਹੁੰਚ ਸਕਦਾ, ਉਹ ਅਸਲ ਹੱਕ ਅਸਲ ਜਿਹੜੇ ਹੱਕਦਾਰ ਆ ਇਹਦੀ ਮਤਲਬ ਹੈਲਪ ਦੇ, ਉਹਨਾਂ ਤੱਕ ਪਹੁੰਚ ਕਰਨਾ, ਤੁਹਾਡੇ ਨਾਲ ਕਿਵੇਂ ਸੰਪਰਕ ਕਰੇ?
ਬਿਲਕੁਲ ਬਿਲਕੁਲ, ਅਸੀਂ ਮੋਬਾਈਲ ਨੰਬਰ ਮੈਂ ਆਪਣੀ ਫੇਸਬੁੱਕ ਤੇ, ਸਾਡੇ ਜਿੰਨੇ ਵੀ ਸਾਥੀ ਹਾਂ ਜੀ ਸਾਰਿਆਂ ਦੀਆਂ ਫੇਸਬੁੱਕਾਂ ਤੇ ਇੰਸਟਾ ਤੇ ਸਾਡੇ ਨੰਬਰ ਦਿੱਤੇ ਹੋਏ ਬਕਾਇਦਾ। ਹੁਸੈਨੀ ਵਾਲਾ ਫਿਰੋਜ਼ਪੁਰ ਦੇ ਨਾਲ ਆ, ਹੁਸੈਨੀ ਵਾਲੇ ਤੋਂ ਜਦੋਂ ਪਿੰਡਾਂ ਨੂੰ ਅਸੀਂ ਨਿਕਲਦੇ ਹਾਂ ਤਾਂ ਪਹਿਲਾ ਪਿੰਡ ਹਜ਼ਾਰਾ ਸਿੰਘ ਵਾਲਾ, ਹਜ਼ਾਰਾ ਸਿੰਘ ਵਾਲੇ ਦਾ ਬਿਲਕੁਲ ਰੋਡ ਦੇ ਉੱਤੋਂ ਲੈਫਟ ਹੁਣ ਸਾਡਾ ਆ ਗੁਰਦੁਆਰਾ ਸਾਹਿਬਾਨ ਹੈ, ਜਿੱਥੇ ਹਾਲਾਂਕਿ ਪ੍ਰਕਾਸ਼ ਨਹੀਂ ਹੋਇਆ ਇੱਥੇ, ਇਸ ਕਰਕੇ ਅਸੀਂ ਸਿਰ ਨਹੀਂ ਟੱਕਿਆ, ਇੱਥੇ ਪ੍ਰਕਾਸ਼ ਨਹੀਂ ਹੋਇਆ, ਪਰ ਇਮਾਰਤ ਗੁਰਦੁਆਰਾ ਸਾਹਿਬ ਲਈ ਬਣਾਈ ਹੋਈ ਆ। ਤਾਂ ਇੱਥੇ ਅਸੀਂ ਕੈਂਪ ਲਾਇਆ ਹੋਇਆ ਲਗਾਤਾਰ, ਅਸੀਂ ਨੌ ਸਾਢੇ ਨੌ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ। ਸਾਡਾ ਕੋਈ ਨਾ ਕੋਈ ਟੀਮ ਬੈਠੀ ਹੁੰਦੀ ਜਾਂ ਪਿੰਡਾਂ 'ਚ ਗਈ ਹੁੰਦੀ ਹੈ।
ਸ਼ਾਮ ਨੂੰ
ਇੱਕ ਹਾਂ ਬਿਲਕੁਲ, ਮੇਰਾ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਇਕੱਤੀ ਇੱਕ ਸੌ ਪੂਰਾ ਹੈਗਾ।
ਆਪਣਾ ਕੋਈ ਫੋਨ ਨੰਬਰ ਕੋਈ ਸ਼ੇਅਰ ਕਰ ਸਕਦੇ ਜਿਹਦੇ ਨਾਲ ਲੋਕਾਂ
ਸਾਡੇ ਨੰਬਰ ਪੂਰੇ ਉੱਪਰ ਤੁਸੀਂ ਆ ਸਕਰੀਨ ਤੇ ਵਿਖਾ ਵੀ ਦਿਓ ਸਾਡੇ ਸਾਰੇ ਭਰਾਵਾਂ ਦੇ। ਅਸੀਂ ਜਿਹੜੀ ਪੂਰੀ ਟੀਮ ਪਹਿਲੇ ਦਿਨ ਤੋਂ ਲੱਗੀ ਸੀ, ਸਾਡੀ ਪੂਰੀ ਟੀਮ ਦੇ ਇੱਥੇ ਨੰਬਰ ਨੇ, ਸਾਡੇ ਨਾਲ ਸੰਪਰਕ ਕਰਕੇ ਇੱਥੇ ਪਹੁੰਚ ਸਕਦਾ। ਕਈ ਵੀਰ ਇਦਾਂ ਦੇ ਵੀ ਆਉਂਦੇ ਆ ਕਿ ਉਹ ਕਹਿੰਦੇ ਅਸੀਂ ਆਪ ਹੀ ਵੰਡਣਾ, ਕਿ ਉਹ ਸ਼ਰਧਾ ਹੁੰਦੀ ਹਰ ਇੱਕ ਦੀ ਵੀ ਅਸੀਂ ਆਪ ਹੀ ਜਾਣਾ। ਅਸੀਂ ਫਿਰ ਉਹਨਾਂ ਦੇ ਨਾਲ ਟੀਮ ਦਾ ਕੋਈ ਮੈਂਬਰ ਜਾਂ ਇੱਥੋਂ ਦਾ ਲੋਕਲ, ਇੱਥੋਂ ਦੇ ਲੋਕਲ ਭਵਿੰਦਰ ਹੋਰੀ, ਲੱਭੇ ਹੋਰੀ, ਬੱਬੂ, ਸੋਨੂ, ਇੱਥੋਂ ਦੇ ਵੀਰ, ਇੱਥੋਂ ਦੇ ਮੈਂ ਕਹਿੰਦਾ ਇਸ ਪਿੰਡ ਦੇ ਇੰਨੇ ਵੀਰ ਮੁੰਡੇ ਬੱਚੇ ਅੱਛੇ ਨੇ ਕਿ ਉਹ ਸਾਡੇ ਨਾਲ ਉਸ ਦਿਨ ਤੋਂ ਲੱਗੇ ਹੋਏ ਆ।
ਹੂੰ
ਚਾਹ ਕਹਿੰਦੇ ਤਾਂ ਦੋ ਮਿੰਟਾਂ 'ਚ ਚਾਹ ਬਣਾ ਕੇ ਲਿਆਉਂਦੇ ਆ, ਜੋ ਕਹਿੰਦੇ ਆ ਤਾਂ ਮਿੰਟ ਲਾਉਂਦੇ ਆ, ਮਤਲਬ ਸੇਵਾ ਵਿੱਚ ਲੱਗੇ ਹੋਏ ਆ। ਸਾਨੂੰ ਵਲੰਟੀਅਰ ਦੀ ਲੋੜ ਹੀ ਨਹੀਂ ਪਈ, ਇਹ ਪੰਜੇ ਛੇ ਜਿਹਨੇ ਸੰਭਾਲ ਰਹੇ ਆ। ਤਾਂ ਸਾਨੂੰ ਉਹ ਵੀਰ ਇੰਨੇ ਬੱਚੇ ਸਿਆਣੇ ਆ, ਹਰ ਟਾਈਮ ਸਾਡੇ ਨਾਲ ਖੜ੍ਹੇ ਆ ਔਰ ਹਰ ਟਾਈਮ ਅਸੀਂ ਕਿਤੇ ਵੀ ਭੇਜਦੇ ਆ ਇਮਾਨਦਾਰੀ ਨਾਲ ਕੰਮ ਕਰਕੇ ਆਉਂਦੇ, ਇਹ ਪਿੰਡ 'ਚ ਇਸ 'ਚ ਲੈ ਕੇ ਜਾਣਾ, ਇੱਥੇ ਲੋੜ ਤੇ ਉੱਥੇ ਹੀ ਵੰਡਾ ਕੇ ਆਉਂਦੇ ਆ। ਤਾਂ ਇਹਨਾਂ ਦਾ ਵੀ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ ਕਿ ਉਹ ਸਾਡੇ ਨਾਲ ਖੜ੍ਹੇ ਆ।
ਹਾਂ ਹਾਂ ਬਿਲਕੁਲ ਜੀ, ਇਹ ਸਨ ਗੁਰਨਾਮ ਸਿੰਘ ਗਾਮਾ ਸਿੱਧੂ ਜਿਹੜੇ ਨੈਸ਼ਨਲ ਅਵਾਰਡੀ ਆ। ਬਚਪਨ ਤੋਂ ਹੀ ਇਹਨਾਂ ਨੂੰ ਸਮਾਜ ਸੇਵਾ ਦਾ, ਲੋਕ ਹਿੱਤ 'ਚ ਵਿਚਰਨ ਦਾ ਜਿਹੜਾ ਸ਼ੌਂਕ ਸੀ, ਇਸ਼ਕ ਸੀ, ਉਹਦਾ ਹੀ ਅੱਜ ਆਪਾਂ ਰੂਬਰੂ ਦੇਖ ਰਹੇ ਹਾਂ, ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਆਪਣਾ ਘਰ ਬਣਾਇਆ ਹੋਇਆ ਹੈ, ਦਿਨ ਰਾਤ ਇੱਕ ਕੀਤਾ ਹੋਇਆ ਅਤੇ ਦੁਖੀਆਂ ਦੀ ਮਦਦ ਲਈ ਆਪਣੇ ਆਪ ਨੂੰ ਸਮਰਪਿਤ ਕੀਤਾ। ਵਾਹਿਗੁਰੂ ਵੀਰ ਨੂੰ ਹੋਰ ਤਾਕਤਾਂ ਬਖਸ਼ੇ, ਵੀਰ ਸਰਦਾ ਚੜ੍ਹਦੀਆਂ ਕਲਾ 'ਚ ਰਵੇ। ਤੇ ਤੁਸੀਂ ਵੀ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਸਹੀ ਹੰਬਲਾ ਫਾਊਂਡੇਸ਼ਨ ਨਾਲ ਸੰਪਰਕ ਕਰੋ, ਗਾਮਾ ਸਿੱਧੂ ਨਾਲ ਸੰਪਰਕ ਕਰੋ, ਤਾਂ ਜੋ ਤੁਹਾਡੀ ਸੋਚ, ਤੁਹਾਡੀ ਭਾਵਨਾ ਸਹੀ ਲੋਕਾਂ ਤੱਕ, ਸਹੀ ਲੋਕਾਂ ਦੀ ਮਦਦ ਕਰੇ। ਇਹੀ ਸਮੇਂ ਦੀ ਮੰਗ ਆ। ਹੁਣ ਦਿਓ ਛੁੱਟੀਆਂ, ਸਤਿ ਸ਼੍ਰੀ ਅਕਾਲ।